ਕਵੀ ਤੁਲਸੀ ਜਦ ਮਥੁਰਾ ਦੇ ਚ ਆਏ ਨਾ, ਭਗਤ ਸਨ ਬੜੇ ਵੱਡੇ, ਜਗ੍ਹਾ ਜਗ੍ਹਾ ਕਥਾ ਕਰਦੇ ਸਨ ਆਪਣੇ ਜ਼ਮਾਨੇ 'ਚ। ਉਸ ਗ੍ਰੰਥ ਦੀ ਕਥਾ ਕਰਦੇ ਨੇ ਸਨ ਜਿਸ ਨੂੰ ਉਹਨਾਂ ਨੇ ਖੁਦ ਲਿਖਿਆ ਸੀ, ਰਾਮਾਇਣ। ਇਹ ਉਹਨਾਂ ਦਾ ਲਿਖਿਆ ਹੋਇਆ ਹੈ। ਰਾਮ ਦਾ ਅਗਰ ਬਹੁਤ ਵੱਡਾ ਪ੍ਰਚਾਰ ਹੋਇਆ ਭਾਰਤ ਦੇ ਤੇ ਤੁਲਸੀ ਦੇ ਰਾਹੀਂ ਹੋਇਆ। ਜਗ੍ਹਾ ਜਗ੍ਹਾ ਉਸਨੇ ਆਪਣੀ ਰਚੀ ਹੋਈ, ਆਪਣੀ ਲਿਖੀ ਹੋਈ ਰਾਮਾਇਣ ਦੀ ਕਥਾ ਕੀਤੀ, ਲੋਕਾਂ ਦੇ ਹਿਰਦਿਆਂ ਨੂੰ ਰਾਮ ਨਾਲ ਜੋੜਿਆ। ਉਹ ਜਦ ਮਥੁਰਾ ਦੇ ਚ ਆਇਆ ਤਾਂ ਮਥੁਰਾ ਦੇ ਸਾਰੇ ਮੰਦਰ ਕ੍ਰਿਸ਼ਨ ਦੇ ਨੇ ਇਤਿਹਾਸਕ, ਰਾਮ ਦੇ ਮੰਦਰ ਨਹੀਂ ਨੇ। ਦਵਾਰਕਾਧੀਸ਼ ਮੰਦਰ ਦੇ ਚ ਉਸਨੇ ਕਥਾ ਕਰਨੀ ਸੀ ਤੇ ਮੰਦਰ ਵਿੱਚ ਮੂਰਤੀ ਸ੍ਰੀ ਕ੍ਰਿਸ਼ਨ ਦੀ, ਮੁਰਲੀ ਹੱਥ 'ਚ ਨੱਚ ਰਿਹਾ, ਨਾਲ ਰਾਧਾ। ਤੁਲਸੀ ਆਏ ਨੇ, ਮੱਥਾ ਨਹੀਂ ਟੇਕਿਆ। ਪੁਜਾਰੀ ਨੇ ਇਤਰਾਜ਼ ਕੀਤਾ, ਜਗ੍ਹਾ ਜਗ੍ਹਾ ਕਥਾ ਕਰਦੇ ਹੋ, ਸਾਰੇ ਭਾਰਤ ਦਾ ਭਰਮਣ ਕਰਦੇ ਹੋ, ਬਹੁਤ ਵੱਡੇ ਗਿਆਨੀ ਕਹਿਲਾਉਂਦੇ ਹੋ, ਭਗਤ ਕਹਿਲਾਉਂਦੇ ਹੋ, ਤੇ ਹੰਕਾਰ ਇਤਨਾ ਹੋ ਗਿਆ ਤੁਸੀਂ ਸਿਰ ਨਹੀਂ ਝੁਕਾਇਆ, ਮੱਥਾ ਨਹੀਂ ਟੇਕਿਆ। ਪਤਾ ਉੱਥੇ ਤੁਲਸੀ ਨੇ ਕੀ ਕਿਹਾ, ਕਿਉਂਕਿ ਕਵੀ ਤੇ ਸਨ। ਕਹਿੰਦੇ ਨੇ, ਕੈਸੀ ਸੁੰਦਰ ਛਬ ਬਨੇ ਭਲੇ ਬਿਰਾਜੇ ਨਾਥ, ਪਰ ਤੁਲਸੀ ਮਸਤਕ ਤਉ ਨਿਵੇਂ ਜੋ ਧਨੁਸ਼ ਬਾਣ ਹੋਏ ਹਾਥ। ਮੈਂ ਉਹਦੇ ਅੱਗੋਂ ਝੁਕ ਸਕਦਾ ਜਿਹਦੇ ਕੋਲ ਧਨੁਸ਼ ਬਾਣ ਹੈ, ਇਹਦੇ ਕੋਲ ਤੇ ਮੁਰਲੀ ਹੈ। ਮੈਂ ਮੁਰਲੀਧਰ ਦਾ ਪੁਜਾਰੀ ਨਹੀਂ ਹਾਂ, ਮੈਂ ਧਨੁਸ਼ਧਾਰੀ ਦਾ ਪੁਜਾਰੀ ਹਾਂ। ਮੈਂ ਕ੍ਰਿਸ਼ਨ ਦਾ ਪੁਜਾਰੀ ਨਹੀਂ ਹਾਂ, ਮੈਂ ਰਾਮ ਦਾ ਪੁਜਾਰੀ ਹਾਂ। ਮੇਰਾ ਇਸ਼ਟ ਕ੍ਰਿਸ਼ਨ ਨਹੀਂ ਹੈ, ਮੇਰਾ ਇਸ਼ਟ ਰਾਮ ਹੈ। ਇੰਨਾ ਵੱਡਾ ਭਗਤ, ਇਤਨਾ ਵੱਡਾ ਗਿਆਨੀ ਵੀ ਐਸਾ।